ਅਜਨਾਲਾ ਦੇ ਵਿੱਚ ਉਸ ਵੇਲੇ ਇੱਕ ਪਰਿਵਾਰ ਦੇ ਘਰ ਦੇ ਵਿੱਚ ਇੱਕ ਚਿਹਾੜਾ ਪੈ ਗਿਆ ਜਦੋਂ ਉਹਨਾਂ ਦੇ ਮਾਸੂਮ ਬੱਚੇ ਦੇ ਨਾਲ ਕੁਝ ਅਜੀਹਾ ਪਾਪਰ ਗਿਆ ਦੱਸਦੀ ਹੈ ਕਿ ਅਜਨਾਲਾ ਦੇ ਵਿੱਚ ਸਾਈਕਲ ਤੇ ਬਲੈਰੋ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ ਜਿਸ ਦੌਰਾਨ ਸਾਈਕਲ ਤੇ ਜਾ ਰਹੇ 15 ਸਾਲਾਂ ਬੱਚੇ ਦੀ ਮੌਤ ਹੋ ਗਈ ਜਿਵੇਂ ਹੀ ਬੱਚੇ ਦੀ ਮੌਤ ਦੀ ਖਬਰ ਘਰੇ ਪਹੁੰਚਦੀ ਆ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਮੀਡੀਆ ਨਾਲ ਗਰਬਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਗਈ ਹੈ ਆਓ ਸੁਣਦੇ ਆ ਪੀੜਤ ਪਰਿਵਾਰ ਨੇ ਕੀ ਕੁਝ ਕਿਹਾ ਤੁਹਾਡਾ ਕਿਹੜਾ ਪਿੰਡ ਹੈ ਕੀ ਸਰਮਾ ਮੈਂ ਵੀਜੀ ਕਲਵੰਦ ਸਿੰਘ ਆ ਵਾਸੀ ਆਈ ਨਾਲੇ ਦਾ ਹੀ ਹਾਂ ਹਾਂ ਇਹ ਬੱਚਾ ਸੀ ਮੈਂ ਆਪਣੇ ਘਰ ਤੋਂ ਲੈ ਕੇ ਆਉਂਦੇ ਆ ਉਹਨਾਂ ਨੂੰ ਟ੍ਰਿਪ ਲੱਗਦੀ ਉਹਨਾਂ ਦਾ ਬਲੱਡ ਘਟੀ ਤੇ ਮੈਂ ਉਹਨੂੰ ਲੈ ਕੇ ਆਉਂਦੇ ਆ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਹੈ ਬੱਚੇ ਦਾ ਇਹ ਸਾਈਕਲ ਤੇ ਮੋਟਰੋ ਬਲੈਰੋ ਗੱਡੀ ਆਉਂਦੀ ਆ ਮਸਾ ਰੋਡ ਤੋਂ ਉਹਨਾਂ ਦੀ ਸਪੀਡ ਕਾਫੀ ਹੋਤਾਂ ਤੇ ਉਹਨਾਂ ਨੂੰ ਖਾਦ ਖੁਦ ਲੱਗੀ ਗੱਡੀ ਦੇ ਵਿੱਚ ਨੋ ਕੋ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਰ ਉਹਦੇ ਵਿੱਚ ਮੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਹੈ ਪਹਿਲਾਂ ਟੱਕਰ ਵੱਜੀ ਮੁਰਕ ਟਾਇਰ ਚੜ ਗਿਆ ਸਿਰ ਤੇ ਉਦੋਂ ਵੀਜੀ ਉੱਥੇ ਪਬਲਿਕ ਆਵਾ ਆ ਇਹਦੇ ਕੋਈ ਚੁੱਕਦਾ ਜਗਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬਚਾ ਏਡਾ ਇਹ ਤੇ ਆਪਾਂ ਨਹੀਂ ਆ ਗਿਆ ਤੇ ਆਪਾਂ ਮੋਟਰਸਾਈਕਲ ਤੇ ਲਾ ਦੇ ਵੀਜੀ ਨੂੰ ਇੱਥੇ ਲਾਏ ਆ ਪਰ ਡੈਥ ਉਹਦੀ ਵੀਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ ਬਾਕੀ ਇਹ ਆ ਵੀਜੀ ਕੰਟਰੋਲ ਜਿਹੜਾ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਹਦਾ ਟਾਈਪ ਉਹ ਕਿਹਦਾ ਕਿਤਰਾ ਚਲੰਦਾ ਦਾ ਸ਼ਹਿਰ ਚ ਹਮੇਸ਼ਾ ਕੰਟਰੋਲ ਚ ਵਜੀ ਚਲਾਣਾ ਚਾਹੀਦਾ ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਪਹੜਾੜੀ ਹੈ ਸ਼ਹਿਰ ਚ ਆਉਂਦਾ ਕੰਟਰੋਲ ਵਜੀ ਹਰੇਕ ਨੂੰ ਚਾਹੀਦਾ ਹਰੇਕ ਦਾ ਟਾਈਪ ਉਹ ਵਜੀ ਡਾਉਂਦਾ ਪਰ ਆਪਣੇ ਕੋਣੀ ਵਜੀ ਇਹ ਚੀਜ਼ ਦੇਖੀ ਗਈ ਇਹ ਗੱਡੀ ਚ ਲੋਡ ਸੀ ਕੋਈ ਲੋੜ ਹੀ ਵਜੇ ਖਾਦ ਲੱਗੀ ਹੋਈ ਗੱਡੀ ਠਾਣੇ ਫੜਾਤੀ ਵਜੇ ਬੰਦਾ ਵੀ ਰੈਸਟ ਕਰਾਤਾ ਹੈ ਇਹਨੂੰ ਮਗਦੋਂ ਠਾਣੇ ਫੜਾਉਂਦਾ ਹੈ ਵਾਕੀ ਆਪਣੇ ਕੋਦੇ ਵਜੇ ਇਹਦੀ ਦੋਕ ਵੇਖ ਕੇ ਜਾਂਦਾ ਭਾਵੇਂ ਕਿਤਰਾ ਵੀ ਹੈ ਇਨਸਾਨੀਅਤ ਤੌਰ ਤੇ ਆਪਣੇ ਕੋਣੀ ਚੱਲਿਆ ਗਿਆ ਵੀਰ ਜੀ ਪਰ ਮੇਰੇ ਹੱਥੋਂ ਵੀ ਜੀ ਗਿਆ ਬਚਾਉਂਦਾ ਹਾਂ ਔਰ ਇੱਕ ਨੂੰ ਵੀ ਜੀ ਪਾਤੋ ਛੋੜ ਕੇ ਬੇਨਤੀ ਗੱਡੀ ਸਾਹਮਣਾ ਚਲਾਓ ਸ਼ਾਇਦ ਜਾਨ ਕੇ ਗੱਡੀ ਪੰਜਾਬ ਚੜ ਕੇ ਵੀ ਜੀ ਕੋਈ ਨਾ ਤਕਰਾਵੇ ਬਹੁਤ ਟ੍ਰਾਫਿਕ ਵੀ ਜੀ ਕੀ ਪਤਾ ਕਿਧਾ ਕਿੱਥੋਂ ਕਿੱਨੇ ਨਿਕਲ ਆਉਣਾ ਜ਼ਰੂਰੀ ਥੋੜਾ ਵੀ ਜੀ ਕਿਹਦੇ ਬੱਚੇ ਨੇ ਨਿਕਲ ਆ ਆਪਣਾ ਵੀ ਨਿਕਲ ਸਾਡਾ ਕਿੰਨੀ ਘੰ ਨੂੰ ਕਾਲੀ ਹੁੰਦੀ ਵੀ ਜੀ ਮਨਪੇ ਕਿੱਥੇ ਅਸੀਂ ਕਿੱਡੀ ਕੀ ਛੇਤੀ ਪਹੁੰਚ ਜਾਣਾ ਇਸ ਕਰਕੇ ਵੀਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਜੀ ਚੱਲੋਗੇ ਆ ਤੁਹਾਡੇ ਵੀ ਧੀਆ ਪੁੱਤ ਮੁਰੀਆਂ ਚ ਤੁਰੇ ਫਿਰਨਦੇ ਐ ਉਹ ਕਹਦੇ ਵੀਜੀ ਹੌਸਲੇ ਨਾਲ ਹੁੰਦੀ ਕੰਟਰੋਲ ਚ ਹੁੰਦੀ ਤੇ ਇਹ ਹਾਸਾਤ ਨਹੀਂ ਨਾ ਬੱਚਾ ਜਿਹਦਾ ਵੀਜੀ ਪੁੱਤ ਗਿਆ ਵਾ ਉਹਨੂੰ ਪਤਾ ਵੀਜੀ ਬਾਕੀ ਤਾਂ ਦੁਨੀਆ ਨੇ ਵੇਖ ਆ ਗਏ ਹੁਣ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ ਆਵੇਂ ਤੁਹਾਡਾ ਕੀ ਗੱਲਬਾਤ ਹੋਈ ਸਾਰੀ ਜੀ ਇਹ ਮੇਰਾ ਪੋਤਰਾ ਹੈ ਗੁਰਸ਼ਬਦ ਮੀਤ ਸਿੰਘ ਅੱਛਾ ਜੀ ਹਾਂ ਜੀ ਕੀ ਗੱਲ ਬਾਤ ਹੈ ਇਹ ਇਹ ਰੋਡ ਦੇ ਉੱਤੇ ਚੜਿਆ ਪਿੱਛੋਂ ਬਲੈਰੋ ਆਉਂਦੀ ਸੀ ਉਹਨੇ ਵੇਖਿਆ ਨੀਗਾ ਉਹਦੇ ਕੋਈ ਕੰਟਰੋਲ ਨਹੀਂ ਆਈ ਸਿੱਧੀ ਯਾਰਾ ਜੀ ਇਹ ਕਿੰਨੀ ਕੁ ਉਮਰ ਦੀ ਬੱਚੀ ਦੀ ਉਹ ਬੰਨੋ ਨਹੀਂ ਆਇਆ ਕੋਈ 16 ਸਾਲ 15 ਸਾਲ ਦਾ ਇਹ ਇਹ ਮੋਟਰਸਾਈਕਲ ਤੇ ਦੱਸਦੇ ਸੀ ਨਹੀਂ ਸਾਈਕਲ ਤੇ ਅੱਛਾ ਇਹ ਸਾਈਕਲ ਤੇ ਸੀ ਤੇ ਜਿਹੜੀ ਗੱਡੀ ਵਿੱਚ ਬੱਜੀ ਆ ਉਹ ਕਿਹੜੀ ਸੀ ਬਲੈਰੋ ਗੱਡੀ ਦੱਸਦੇ ਆ ਕੋਈ ਮੈਂ ਤਾਂ ਵੇਖੀ ਨਹੀਂ ਬਲੈਰੋ ਸੀ ਬਲੈਰੋ ਇਹ ਦੇ ਵਿੱਚ ਖਾਕ ਰਹੀ ਉਹਨੂੰ ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਪੁਲਿਸ ਸਟੇਸ਼ਨ ਤੇ ਹਿਤ ਕਰ ਲਈ ਗੱਡੀ ਉੱਥੇ ਹੈ ਤੇ ਬੱਚੇ ਦੀ ਮੌਕੇ ਤੇ ਮੌਕੇ ਤੇ ਹੀ ਹੋਈ ਹੈ ਕੀ ਮੰਗ ਕਰਦੇ ਹੋ ਸਾਫ ਮੰਗ ਇਨਸਾਫ ਵੀ ਮੰਗਦੇ ਆ ਵੀ ਕੋਈ ਦੂਸਰੇ ਪਾਸੇ ਸਾਮਾਨ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਕਾਰ ਚਾਲਕ ਨੂੰ ਕਾਬੂ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਹ ਆਪਣੇ ਹੰਬਰਸਰ ਸਾਈਡ ਤੋਂ ਬਲੇਰੋ ਗੱਡੀ ਆ ਰਹੀ ਸੀ ਇਹ ਇਧਰੋਂ ਸੜਕ ਤੋਂ ਸੜਕ ਕ੍ਰੋਸ ਕਰ ਰਿਹਾ ਸੀ ਇਹ ਜਿਹਦੀ ਸਨਾਖਤ ਹੋਈ ਹੈ ਸਬਤ ਸਿੰਘ son of ਗਗਨਦੀਪ ਸਿੰਘ ਵਾਸੀ ਵਾਰਡ ਨੰਬਰ 9 ਅਜਨਾਲਾ ਇਹ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ ਕਿੰਨੇ ਮੋੜ ਬੱਚੇ ਜੀ 13-14 ਸਾਲ ਆ ਜੀ ਹਾਂ ਜੀ ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਹੈ ਨਹੀਂ ਪਿੱਛੇ ਨਹੀਂ ਉਹ ਕ੍ਰੋਸ ਕਰਦੇ ਆ ਸੜਕੋਂ ਗੱਡੀਆਂ ਸੱਤ ਸਾਈਡ ਤੋਂ ਆ ਰਹੀ ਅੱਛਾ ਤੇ ਸੜਕ ਕ੍ਰਾਸ ਕਰਦੇ ਆ ਜਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ ਕੀ ਕਾਰਵਾਈ ਕੀਤੀ ਗਈ ਹੈ ਕਾਰਵਾਈ ਜੋ ਬਣਦੀ ਹੈ ਉਹਦਾ ਕੀਤੀ ਜਾਗੀ ਜਮਤ ਦੇ ਤੇ ਜਿਹੜਾ ਜਿਹੜੀ ਗੱਡੀ ਵਿੱਚ ਵੱਜੀ ਉਹ ਸਮੇਂ ਕਿਤੇ ਉਹ ਰੇਫੇ ਹੀ ਆਪਣੇ ਕੋਲ ਠਾਣੀ ਹੈ ਜੀ ਗੱਡੀ ਗੱਡੀ ਵੀ ਰੈਸਟ ਹੈ ਜੋ ਬਣਦੀ ਉਹਨੂੰ ਕਾਰਵਾਈ ਕੀਤੀ ਜਾਏ ਖੈਰ ਪੀੜਤ ਪਰਿਵਾਰ ਦੇ ਵੱਲੋਂ ਰੋ ਰੋ ਕੇ ਇਹ ਹੀ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਸੜਕਾਂ ਦੇ ਉੱਤੇ ਤੇਜ਼ ਰਫ਼ਤਾਰੀ ਦੇ ਨਾਲ ਆਪਣੇ ਵਾਹਨ ਚਲਾਉਂਦੇ ਨੇ ਓਹੋ ਹੌਲੀ ਚਲਾਓ ਕਿਉਂਕਿ ਤੁਹਾਡੀ ਤੇਜ਼ ਰਫ਼ਤਾਰੀ ਦੇ ਕਰਕੇ ਕਿਸੇ ਦੇ ਘਰ ਦੇ ਵਿੱਚ ਉਜਾੜਾ ਪੈ ਸਕਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਅਮਰੀਕਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ